2 ਸਾਲ ਹੀ ਹੋ ਚੱਲੇ ਆ ਕਹਿੰਦਿਆਂ ਨੂੰ। ਹੁਣ ਕੋਲ ਦੀ ਲੰਘ ਕੇ ਜਾਂਦੇ ਆ, ਨਿਗਾਹ ਨਹੀਂ ਮਾਰਦੇ ਹੈਗੇ, ਸੁਣਦੇ ਨਹੀਂ ਗੱਲ ਹੈਗੀ।
ਨੂੰ ਕਦੀ ਅਜੇ ਤੱਕ ਤੁਸੀਂ ਕਿਹਾ ਵੀ ਇਹਨੂੰ ਬਣਾ ਕੇ ਦਿਓ?
ਹਾਂਜੀ।
ਅੱਛਾ।
ਜਦੋਂ ਸਾਨੂੰ ਆ ਨਾ ਡੱਡੂਆਂ ਵਾਂਗੂ ਜਾਲ ਲਾ ਕੇ ਫੜ ਲੈਂਦਾ, ਜਦੋਂ ਵੋਟਾਂ ਆਉਂਦੀਆਂ, ਜਦੋਂ ਵੋਟਾਂ ਨਿਕਲਦੀਆਂ ਫੇਰ ਵਿੱਚ ਸੱਟ ਦਿੰਦਾ ਆ। ਛੱਪੜ ਉਹੀ ਆ।
ਨਹੀਂ, ਜਦੋਂ
ਭਰਿਆ ਰਹਿੰਦਾ।
ਸਰਪੰਚ ਦਾ ਹੁਣ ਇੱਥੇ ਆਇਆ ਨਹੀਂ ਹੁਣ?
ਨਹੀਂ ਆਇਆ, ਹਜੇ ਨਹੀਂ ਆਇਆ।
ਕੀ ਬਾਤ ਹੈ ਜੀ। ਕਿੰਨੀ ਦੇਰ ਹੋ ਗਈ ਪਾਣੀ ਖੜੇ ਨੂੰ ਇਹਨੂੰ?
ਇਹ ਤਾਂ ਬਹੁਤ ਕਾਫੀ ਟਾਈਮ ਤੋਂ ਇੱਥੇ ਖੜਾ।
ਕਿੰਨਾ ਟਾਈਮ?
ਜਦੋਂ ਪਹਿਲਾਂ ਵੋਟਾਂ ਪਈਆਂ ਸੀਗੀਆਂ ਉਦੋਂ ਦਾ ਹੀ ਆ।
ਅੱਛਾ, ਕਾਫੀ ਲੰਮਾ ਸਮਾਂ ਹੋ ਗਿਆ।
ਕਾਫੀ ਲੰਬਾ
ਆ ਸਾਡੇ ਕੋਲੋਂ ਤੁਰਨਾ ਔਖਾ ਹੋ ਗਿਆ ਇੱਥੋਂ, ਉਹ ਉੱਥੋਂ ਇੰਨੀ ਦੂਰ ਆ ਕੇ ਤੁਰਨਾ ਔਖਾ ਹੈ ਸਾਡੇ ਕੋਲ ਇੱਥੇ। ਤੇ ਇਹ ਲੋਕ ਧੰਨ ਨੇ ਜਿਹੜੇ ਇਦਾਂ ਦੇ ਗੰਦਗੇ ਪਾਣੀ ਵਿੱਚ ਰਹਿ ਰਹੇ ਨੇ। ਦੇਖੋ, ਓਵਰਫਲੋ, ਸੀਵਰੇਜ ਓਵਰਫਲੋ ਕੀਤਾ ਹੋਇਆ।
ਇਹ ਭਾਈ ਮੱਛੀਆਂ ਲਿਆ ਦਈਏ।
ਮੇਰੇ ਹਿਸਾਬ ਨਾਲ ਚਾਹੀਦੇ ਤਾਂ ਮੱਛੀਆਂ ਹੀ ਇੱਥੇ।
ਲੱਗਦਾ ਵਾ ਇਹੀ ਮਾਹੌਲ ਹੋਇਆ।
ਮੈਂ ਸਰਪੰਚ ਸਾਹਿਬ ਨੂੰ ਫੋਨ ਕਰਕੇ ਮੰਗਾ ਲਈਏ ਉਹਨੂੰ, ਕਹਿੰਦਾ ਸਰਪੰਚ ਸਾਹਿਬ ਮੱਛੀਆਂ ਦੇ ਦਿਓ, ਵਿਚਾਰੇ ਕੁਛ ਪਾ ਲੈਣ। ਆਹ ਦੇਖੋ ਭਾਈ, ਤੇ ਆਹ ਗਲੀ ਦੇ ਵਿੱਚ ਘਰਾਂ 'ਚ ਜਾਂਦਾ ਪਾਣੀ। ਹਾਂਜੀ ਭੈਣ ਜੀ, ਥੋੜਾ ਲਾਗੇ ਇਧਰ ਆਓ, ਉਰੇ ਨੂੰ ਆਓ, ਇੱਧਰ ਤੁਹਾਡਾ ਚਿਹਰਾ ਨਹੀਂ ਆ ਰਿਹਾ ਇੱਧਰ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਸਾਡੇ ਘਰਾਂ 'ਚ ਬਹੁਤ ਪਾਣੀ ਆਉਣ ਡਿਆ ਹੋਇਆ, ਬਹੁਤ ਮੁਸ਼ਕਲ ਹੋਈ ਹੋਈ ਹੈ। ਗੰਦੇ ਪਾਣੀ ਨਾਲ ਸੱਚੀ ਬਿਮਾਰ ਹੋਣ ਡਏ ਹੋਏ ਸਾਰੇ।
ਜੀ।
ਸਾਡੇ ਤੇ ਨਿਆਣੇ ਵੀ ਬਿਮਾਰ ਪਏ।
ਤੇ ਫਿਰ ਸਰਪੰਚ ਦਾ ਹੁਣ ਇੱਥੇ ਆਇਆ ਨਹੀਂ ਹੁਣ?
ਨਹੀਂ ਆਇਆ, ਹਜੇ ਨਹੀਂ ਆਇਆ।
ਕੀ ਬਾਤ ਹੈ ਜੀ। ਕਿੰਨੀ ਦੇਰ ਹੋ ਗਈ ਪਾਣੀ ਖੜੇ ਨੂੰ ਇਹਨੂੰ?
ਇਹ ਤਾਂ ਬਹੁਤ ਕਾਫੀ ਟਾਈਮ ਤੋਂ ਇੱਥੇ ਖੜਾ ਹੁੰਦਾ।
ਕਿੰਨਾ ਟਾਈਮ?
ਜਦੋਂ ਪਹਿਲਾਂ ਵੋਟਾਂ ਪਈਆਂ ਸੀਗੀਆਂ ਉਦੋਂ ਦਾ ਹੀ ਆ।
ਅੱਛਾ, ਕਾਫੀ ਲੰਮਾ ਸਮਾਂ ਹੋ ਗਿਆ।
ਕਾਫੀ ਲੰਬਾ ਸਮਾਂ ਹੋ ਗਿਆ, ਬਹੁਤ ਜਾਈਦਾ ਵਾ, ਕਹਿ ਕੇ ਆਈਦਾ।
ਆ ਸਾਡੇ ਕੋਲੋਂ ਤੁਰਨਾ ਔਖਾ ਹੋ ਗਿਆ ਇੱਥੋਂ, ਉਹ ਉੱਥੋਂ ਇੰਨੀ ਦੂਰ ਆ ਕੇ ਤੁਰਨਾ ਔਖਾ ਹੈ ਸਾਡੇ ਕੋਲੋਂ ਇੱਥੇ। ਤੇ ਇਹ ਲੋਕ ਧੰਨ ਨੇ ਜਿਹੜੇ ਇਦਾਂ ਦੇ ਗੰਦਗੇ ਪਾਣੀ ਵਿੱਚ ਰਹਿ ਰਹੇ ਨੇ। ਦੇਖੋ, ਓਵਰਫਲੋ, ਸੀਵਰੇਜ ਓਵਰਫਲੋ ਕੀਤਾ ਹੋਇਆ। ਤੇ ਆ ਜੀ ਘਰ ਦੇ ਹਾਲਾਤ ਇਹਨਾਂ ਦੇ ਪਾਣੀ ਦੇ।
ਬਾਥਰੂਮਾਂ 'ਚ
ਏਦਾਂ ਪਾਣੀ ਮੰਜੇ ਖੜੇ ਕਰ ਕਰਕੇ ਨਹਾਉਂਦੇ ਆ ਅਸੀਂ।
ਉਹ ਤੁਹਾਡੇ ਨੂੰ, ਓਏ ਹੋਏ ਹੋਏ।
ਇਹ 'ਚ ਭਾਈ ਮੱਛੀਆਂ ਲਿਆ ਦਈਏ।
ਮੇਰੇ ਹਿਸਾਬ ਨਾਲ ਚਾਹੀਦੇ ਤਾਂ ਮੱਛੀਆਂ ਹੀ ਇੱਥੇ।
ਲੱਗਦਾ ਵਾ ਇਹੀ ਮਾਹੌਲ ਹੋਇਆ।
ਮੈਂ ਸਰਪੰਚ ਸਾਹਿਬ ਨੂੰ ਫੋਨ ਕਰਕੇ ਮੰਗਾ ਲਈਏ ਉਹਨੂੰ, ਕਹਿੰਦਾ ਸਰਪੰਚ ਸਾਹਿਬ ਮੱਛੀਆਂ ਦੇ ਦਿਓ, ਵਿਚਾਰੇ ਕੁਛ ਪਾਲ ਲੈਣ।
ਬਾਹਰੋਂ ਲੈ ਆ।
ਇਹ 30 ਸਾਲ ਦੀ ਆਈ ਕਾਰਗੁਜ਼ਾਰੀ, 30 ਸਾਲਾਂ 'ਚ ਬੱਬੀ ਸਰਪੰਚ ਨੇ ਕੰਮ ਕਰਾਏ ਆ।
ਕਿੰਨੀ ਕਿੰਨੀ ਦੇਰ ਹੋ ਗਈ ਇਹਨੂੰ ਇਦਾਂ ਹੀ?
ਏਦਾਂ ਹੀ ਭਾਜੀ, ਸਾਨੂੰ ਤਾਂ ਬਹੁਤ ਚਿਰ ਹੋ ਗਿਆ ਹੈ।
ਫਿਰ ਵੀ?
ਸਾਰਿਆਂ ਦੀਆਂ ਮਿਹਨਤਾਂ
ਕਰਦੇ, ਕੋਈ ਨਹੀਂ ਸਾਡੀ ਸੁਣਦਾ।
ਅੱਛਾ।
ਸਾਰਿਆਂ ਦੀ ਕੀਤੀ ਅਸੀਂ, ਸਾਰੇ ਸਰਪੰਚਾਂ ਦੀ ਕੀਤੀ, ਸੁਣਦਾ ਹੀ ਨਹੀਂ ਕੋਈ।
ਕਈ ਵੇਲੇ ਪੈਸੇ ਦੇ ਦੇ ਕੇ
ਪੈਸੇ ਹੁਣ ਅਸੀਂ ਕਿੰਨੇ ਕੁ ਦੇਈ ਜਾਈਏ ਅਸੀਂ?
ਹਾਂ।
ਅਗਲੇ ਤੇ ਪੈਸੇ ਵੀ ਬਹੁਤ ਮੰਗਦੇ ਆ ਸਾਫ਼ ਕਰਾਉਣ ਤੇ।
ਅੱਛਾ।
4 ਵਜੇ ਤੇ ਪੈਸੇ ਇਕੱਠੇ ਕਰਕੇ
ਪੈਸੇ ਇਕੱਠੇ ਕਰ ਕਰਕੇ ਦੇਈ ਜਾਂਦੇ, ਉਹ ਫੇਰ ਉਦਾਂ ਹੀ ਪਾਣੀ ਖੜ ਜਾਂਦਾ।
ਭਾਈ ਉਹ ਤਾਂ ਸਾਡੇ ਪਿੰਡ ਸਮਝ ਲੈ ਮੀਂਹ ਜਦੋਂ ਆ ਜਾਵੇ ਨਾ ਤੇ ਬੁੜੀਆਂ ਨੂੰ ਆਹ ਸੀਵਰੇਜ ਦੀ ਪੈ ਜਾਂਦੀ ਆ।
ਜਦੋਂ ਸਾਡੇ ਪਿੰਡ ਮੀਂਹ ਆਵੇ ਤਾਂ ਮੀਂਹ ਸਾਰਾ ਉੱਤੇ ਵਰਦਾ ਹੁੰਦਾ, ਪਾਣੀ ਕੱਢੀਦਾ।
ਘਰਾਂ 'ਚ ਪਾਣੀ ਆਇਆ ਹੁੰਦਾ।
ਬਾਕੀ ਤੁਹਾਨੂੰ ਛੱਪੜ ਵੀ ਦਿਖਾਲਦੇ ਆ।
ਹਾਂ, ਦੇਖ ਲਓ ਹੁਣ ਤੁਸੀਂ ਹਾਲਾਤ।
ਹਾਂਜੀ ਬਾਈ ਜੀ।
ਹਾਂਜੀ ਸਰ ਜੀ।
ਉਹ ਕਿੱਥੇ ਖੜੇ ਹੋ ਤੁਸੀਂ?
ਮੈਂ ਜੀ ਪਿੰਡ ਤੋਤੇਆਣੀ ਮਹੱਲਾ, ਪਿੰਡ ਚੂਹੇਕੀ ਮਹੱਲਾ ਤੋਤੇਆਣੀ ਖੜਾ ਜੀ।
ਇੱਥੇ ਕੀ ਮੱਛੀ ਮੁੱਛੀ ਪਾਲਣ ਲੱਗੇ, ਕੀ ਕਰਨ ਲੱਗੇ?
ਇਹ ਮੱਛੀ ਜੀ, ਸਾਡੇ ਉਹ ਪੰਚਾਇਤ ਦਾ ਬੇੜਾ ਗਰਕ ਹੋਇਆ ਪਿਆ।
ਅੱਛਾ।
ਜੋ ਸਾਡੇ ਪਿੰਡ ਦੀ ਪੰਚਾਇਤ ਮੌਜੂਦਾ ਹੈਗੀ ਆ, ਉਹ ਸਾਨੂੰ ਕੋਈ ਸਹੂਲਤ ਨਹੀਂ ਦੇ ਰਹੀ। ਵੋਟਾਂ ਲੈਣ ਵਾਲੀ ਆ ਜਾਂਦੇ ਆ। ਫਿਰ ਇੱਕ ਸਾਡੇ ਬਲਜੀਤ ਸਿੰਘ ਸਰਪੰਚ ਆ, ਉਹ ਮੌਜੂਦਾ ਸਰਪੰਚ ਹੈਗਾ ਜੀ, ਨਾ ਉਹ ਸਰਪੰਚ ਆ ਨਾ ਕੋਈ ਪੰਚ ਆ। ਜੋ ਮੌਜੂਦਾ ਸਰਪੰਚ ਹੈਗਾ ਆ, ਉਹਨੇ ਜੋ ਕੁਝ ਵੀ ਕਰਨਾ ਆ ਬਲਜੀਤ ਸਿੰਘ ਦੇ ਸਿਰ ਕਹੇ ਤੇ ਕਰਨਾ ਹੈਗਾ ਆ। ਆਹ ਦੇਖ ਲਓ, ਸਾਡੀ ਕੰਡੀਸ਼ਨ ਦੇਖੋ ਜੀ, ਇੱਥੇ ਸਾਡੇ ਬੱਚੇ ਆ। ਫਿਰ ਅੱਗੇ ਥੋੜਾ ਜਿਹਾ ਆ ਜਾਓ ਜੀ, ਇੱਧਰ ਆ ਦੇਖੋ ਬਿਜਲੀ ਦਾ ਮੀਟਰ ਆ। ਇੱਥੇ ਅੱਗੇ ਜੀ ਚਾਰ ਭੇਡਾਂ ਮਰ ਚੁੱਕੀਆਂ ਆ। ਇੱਥੇ ਕੱਲ ਨੂੰ ਕਿਸੇ ਬੱਚਾ ਕੋਈ ਜੁੜ ਕੇ ਨਾਲ ਮਰ ਗਿਆ, ਕੌਣ ਜ਼ਿੰਮੇਵਾਰ ਆ? ਕਿਸੇ ਦੇ ਬੱਚੇ ਦਾ ਕੋਈ ਜ਼ਿੰਮੇਵਾਰ ਹੈਗਾ ਜੀ?
ਹਾਂ ਹਾਂ ਹਾਂ। ਇੱਥੇ ਕੋਈ ਘਰ ਘੁਰ ਵੀ ਛੱਡ ਕੇ ਚਲੇ ਗਏ ਲੋਕ?
ਘਰ ਛੱਡ ਕੇ ਗਏ ਜੀ, ਸਾਡੇ ਚਾਚੇ ਹੋਣੀ ਸਾਡੇ ਪਰਿਵਾਰ ਦੇ ਵਿੱਚੋਂ ਹੀ ਹੈਗੇ ਆ ਜੀ। ਉਹਨਾਂ ਨੂੰ ਇੱਥੋਂ ਲੰਘਣ ਦੀ ਪ੍ਰੋਬਲਮ ਸੀ, ਸਿਆਣੇ ਸਰੀਰ ਸੀ, ਵਿੱਚੋਂ ਘਰ ਛੱਡ ਕੇ ਨੂਰਮਹਿਲ ਚਲੇ ਗਏ ਜੀ ਉਹ। ਹੁਣ ਮਜਬੂਰੀ ਹੈਗੀ ਆ ਜੀ, ਕਿਹਦੇ ਘਰ ਦੇ ਵਿੱਚ ਪਾਣੀ ਪਾ ਦਈਏ ਜੀ?
ਉਹ ਕਿਤੇ ਜਿਹੜਾ ਸਾਬਕਾ ਸਰਪੰਚ ਤੁਹਾਡਾ ਜਿਹਨੇ ਪਲਾਟ ਪਲੂਟ ਕੱਟੇ, ਕਿਤੇ ਉਹ ਪਲਾਟ ਵੇਚਣ ਦੇ ਕਰਕੇ ਤੇ ਨਹੀਂ?
ਇਹ ਕੋਈ ਪਤਾ ਨਹੀਂ ਜੀ, ਅਸੀਂ ਹੁਣ ਕੁਛ ਨਹੀਂ ਕਹਿ ਸਕਦੇ ਜੀ। ਸਾਡੇ ਆ ਦੇ ਲਓ ਸਮੱਸਿਆ ਦੇ ਲਓ, ਤੁਹਾਡੇ ਸਾਹਮਣੇ ਆ ਜੋ ਕੁਛ ਵੀ ਹੈਗਾ। ਬੀਬੀਆਂ ਇੱਥੇ ਹੈਗੀਆਂ, ਇਹਨਾਂ ਨੂੰ ਪੁੱਛ ਲਓ ਕਿੰਨੇ ਪ੍ਰੋਬਲਮ ਦੇ ਵਿੱਚ ਹੈਗੇ ਆ ਜੀ। ਆਹ ਮੁੰਡੇ ਦੀ ਦੇ ਲਓ ਸੱਟ ਲੱਗੀ ਆ ਜੀ, ਆਹ ਮੁੰਡਾ ਪੱਟੀ ਬੰਨ੍ਹ ਕੇ ਤੁਰਿਆ ਫਿਰਦਾ, ਪੜਨ ਦੇ ਦਿਨ ਆ ਉਹਦੇ। ਆਹ ਦੇਖ ਲਓ ਮੁੰਡਾ ਦੀਦਾ ਜੀ, ਪੱਟੀ ਬੰਨ੍ਹ ਕੇ ਤੁਰਿਆ ਫਿਰਦਾ, ਇੱਥੇ ਤਿਲਕ ਕੇ ਡਿੱਗ ਗਿਆ। ਜੇ ਕੱਲ ਨੂੰ ਕੋਈ ਬਜ਼ੁਰਗ ਡਿੱਗ ਗਿਆ, ਕੋਈ ਜ਼ਿੰਮੇਵਾਰ ਹੈਗਾ ਜੀ?
ਨਹੀਂ, ਬੱਬੀ ਨੂੰ ਫੜੋ ਫਿਰ।
ਬੱਬੀ ਨੂੰ ਫੜ ਕੇ ਕੀ ਕਰੀਏ? ਜਦੋਂ ਕਹੀਦਾ ਬਸ ਉਹ ਕਹਿੰਦੇ ਵੋਟਾਂ ਵਾ, ਵੋਟਾਂ ਵੇਲੇ ਆਵਾਂਗੇ ਜੀ। ਆਹ ਹਾਲਾਤ ਆ ਜੀ ਸਾਡੇ। ਇੱਕ ਜਿਹੜਾ ਮੌਜੂਦਾ ਸਰਪੰਚ ਹੈਗਾ ਜੀ, ਮੌਜੂਦਾ ਸਰਪੰਚ ਦੀ ਤਾਂ ਅਥਾਰਟੀ ਹੈ ਨਹੀਂ ਕੋਈ ਵੀ, ਉਹਦੇ ਕਾਗਜ਼ਾਂ ਦੇ ਵਿੱਚ ਸਰਪੰਚ ਆ। ਜੋ ਕਰਨਾ ਬਲਜੀਤ ਸਿੰਘ ਨੇ ਕਰਨਾ, ਨਾ ਉਹ ਸਰਪੰਚ ਆ ਨਾ ਕੋਈ ਪੰਚ ਆ।
ਅੱਛਾ, ਤੇ ਫਿਰ ਜਦੋਂ ਉਹ ਬੰਦਾ ਇੱਕ ਚੌਧਰ ਕਰਦਾ ਆ ਪੰਚੀ ਸਰਪੰਚੀ ਦੇ ਵਿੱਚ, ਕੀ ਗੱਲ ਤੁਹਾਨੂੰ, ਤੁਸੀਂ ਫਿਰ ਉਹਨੂੰ ਰੋਕਦੇ ਕਿਉਂ ਨਹੀਂ?
ਹਾਂਜੀ।
ਕੋਈ ਕਾਰਵਾਈ ਨਹੀਂ ਕਰਵਾਈ ਉੱਤੇ?
ਉਹ ਸਰ ਜੀ, ਕਾਰਵਾਈ ਕੀ ਕਰਵਾਈ ਹੈ ਜੀ? ਪੈਸੇ ਦੇ ਜ਼ੋਰ ਦੇ ਨਾਲ, ਪੈਸੇ ਵਾਲਾ ਤਕੜਾ ਬੰਦਾ, ਉਹਦੀ ਸੁਣਦੇ ਆ, ਸਾਡੀ ਕੋਈ ਸੁਣਦਾ ਕੌਣ? ਗਰੀਬਾਂ ਦੀ ਕੋਈ ਸੁਣਦਾ ਜੀ?
ਹਾਂ।
ਅਸੀਂ ਤਾਂ ਬਹੁਤ ਰੋ ਪੈਟ ਕੇ ਹਟ ਗਏ ਆ ਜੀ।
ਅੱਛਾ।
ਆਹ ਸਰਕਾਰ ਉੱਥੇ ਬਿਜਲੀ ਦਫ਼ਤਰ ਵੀ ਦਰਖਾਸਤ ਵੀ ਦੇ ਕੇ ਆਏ ਆ, ਕਿਸੇ ਨੇ ਸੁਣਵਾਈ ਨਹੀਂ ਕੀਤੀ।
ਇੱਕ ਤਾਂ ਆ ਥੱਲੇ ਪਾਣੀ ਵਾਲਾ ਹੋ ਗਿਆ।
ਇਹ ਹੋਦੀਆਂ ਭਾਜੀ।
ਇਹ ਹੋਦੀਆਂ ਜੀ, ਆਹ ਦੇਖ ਲਓ ਹੋਦੀਆਂ ਦੇ ਹਾਲ ਦੇਖ ਲਓ, ਅੱਗੇ ਜਾ ਕੇ ਦੇਖ ਲਓ, ਅੱਗੇ ਵੀ ਇਹੀ ਹਾਲ ਹੋਊਗਾ।
ਦੇਖੀ ਨਹੀਂ, ਮੈਨੂੰ ਪਤਾ ਹੀ ਨਹੀਂ ਸਰਪੰਚ ਹੈ ਕੌਣ ਹੈ ਜੀ, ਨਾ ਮੈਨੂੰ ਨਾਂ ਦਾ ਹੀ ਪਤਾ ਹੈ।
ਹੁੰਦੀ ਆ, ਜਦੋਂ ਜਾਈਏ ਤਾਂ ਬੋਲਦੀ ਹੋਰ ਤਰ੍ਹਾਂ ਹੁੰਦੀ।
ਬੀਬੀ ਨੂੰ ਦਿਓ ਮਾਈਕ ਜਰਾ। ਬੀਬੀ ਕੀ ਕਹਿੰਦੀ ਹੈ ਮਾਈਕ ਸਰਪੰਚਣੀ ਫਿਰ?
ਐਦਾਂ ਹੀ ਬੋਲਦੀ ਹੁੰਦੀ, ਜੋ ਕਹਿੰਦੀ ਹੁੰਦੀ ਮੈਂ ਠੀਕ ਨਹੀਂ ਗੀ, ਮੈਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ।
ਹੁਣ ਸਰਪੰਚਣੀ ਨੂੰ ਲਿਆ ਕੇ ਇੱਥੇ
ਕੀ ਆ ਇੱਥੇ, ਮੈਨੂੰ ਨਹੀਂ ਪਤਾ ਕਹਿੰਦੀ।
ਅੱਛਾ।
ਏਦਾਂ ਕਹਿੰਦੀ।
ਅੱਛਾ, ਵੀ ਸਰਪੰਚਣੀ ਕੋਲ ਤੁਸੀਂ ਜਾਂਦੇ ਹੋ, ਉਹ ਇਹ ਕਹਿੰਦੀ ਵੀ ਮੈਨੂੰ ਪਤਾ ਨਹੀਂ ਕੁਝ ਵੀ।
ਆਹੋ।
ਫਿਰ ਉਹਨੂੰ ਪੁੱਛਣਾ ਵੀ ਪਤਾ ਕਿਹਨੂੰ ਆ?
ਭਾਈ, ਅੱਧੇ ਮਹੱਲੇ ਵਾਲਿਆਂ ਨੂੰ ਤਾਂ ਸਰਪੰਚ ਦਾ ਪਤਾ ਹੀ ਨਹੀਂ ਵੀ ਸਰਪੰਚ
ਲਾਗੇ ਆ, ਉਰੇ ਆ ਜਾ ਵੀਰ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ।
ਨਹੀਂ, ਕੋਈ ਨਹੀਂ, ਮੈਂ ਕਿਹਾ ਅੱਧੇ ਮਹੱਲੇ ਵਾਲਿਆਂ ਨੂੰ ਤਾਂ ਹਜੇ ਤੱਕ ਇਹ ਨਹੀਂ ਪਤਾ ਵੀ ਸਰਪੰਚ ਹੈ ਕੌਣ।
ਮੈਨੂੰ ਲੱਗਦਾ ਅੱਧੇ ਪਿੰਡ ਨੂੰ ਨਹੀਂ ਪਤਾ ਹੋਣਾ ਬਾਈ।
ਪਤਾ ਹੀ ਨਹੀਂ ਜੀ, ਪਤਾ ਹੀ ਨਹੀਂ ਕਿਸੇ ਨੂੰ ਵੀ ਨਹੀਂ, ਸਿਆਣਿਆਂ ਬੰਦਿਆਂ ਨੂੰ ਨਹੀਂ ਪਤਾ ਹੈਗਾ, ਨਿਆਣਿਆਂ ਦੀ ਵੱਖਰੀ ਗੱਲ ਹੈਗੀ ਆ ਜੀ।
ਕੀ ਬਾਤ।
ਇਹ ਤਾਂ ਸਰਪੰਚ ਦੇ ਹਾਲਾਤ ਆ, ਇਹ ਸਰਪੰਚੀ ਕਰਨ ਦਾ ਫਾਇਦਾ ਕੀ, ਕਿਸੇ ਦੇ ਹੱਥੀਂ ਮਚਲ ਵਿਕਣਾ ਤਾਂ।
ਦਾਣਿਆਂ ਬਾਰੇ ਗਏ ਸੀਗੇ, ਸਾਨੂੰ ਕਹਿੰਦੀ ਸਾਨੂੰ ਨਹੀਂ ਪਤਾ, ਕਹਿੰਦੀ
ਦਾਣੇ ਇਹਨਾਂ ਨੂੰ ਆਪਾਂ ਜਦੋਂ ਵੀ ਆਉਂਦਾ ਆਪਾਂ ਦੱਸੀਦਾ ਦਾਣੇ ਆਉਣ ਲੱਗੇ।
ਦਾਣਿਆਂ ਦਾ ਪਤਾ ਹੀ ਨਹੀਂ ਸਾਨੂੰ ਕਹਿੰਦੀ।
ਕੀ ਬਾਤ ਹੈ ਜੀ। ਸਰ, ਥੱਲੇ ਪਾਣੀ ਆ ਤੇ ਉੱਪਰ ਜਿਹੜੇ ਹੈਗੇ ਆ ਲੱਗੇ ਹੋਏ ਆ ਮੀਟਰ, ਤੇ ਮੰਨ ਲਓ ਲਗਭਗ ਕਹਿ ਲਈਏ ਮੌਤ ਨੂੰ ਸੱਦਾ ਜਿਹੜਾ ਹੈਗਾ ਆ, ਇਹ ਬਿਲਕੁਲ ਦਿਨ ਦਿਹਾੜੇ ਆ, ਕੋਈ ਵੀ ਕਿਸੇ ਦੀ ਜਾਨ ਇੱਥੇ ਜਾ ਸਕਦੀ ਆ। ਇੱਥੇ ਪਤਾ ਲੱਗਾ ਵੀ ਕੁਝ ਭੇਡਾਂ ਨਾਲ ਇਹਦੇ ਵਿੱਚ ਹੋਈ ਆ, ਤੇ ਹੁਣ ਹੋ ਸਕਦਾ ਕਿ ਇਹ ਕਿਸੇ ਇਨਸਾਨ ਦੀ ਮੌਤ ਦੀ ਵੇਟ ਕਰ ਰਿਹਾ ਮੈਨੂੰ ਲੱਗਦਾ ਇਹ ਜਿਹੜਾ ਖੰਭਾ ਆ। ਤੇ ਸਰਪੰਚ ਹੁਣੀ ਜਿਹੜੇ ਇਹਦੇ ਵਿੱਚ ਕਿਤੇ ਨਾ ਕਿਤੇ ਸਿਰਫ ਇੱਕ ਮੁੱਖ ਕੀ ਕਹਿੰਦੇ ਨੂੰ ਦੇਖਣ ਯੋਗ ਵਾਲੇ ਬੰਦੇ ਰਹਿ ਗਏ ਨੇ, ਹੋਰ ਤਾਂ ਇਹਨਾਂ ਦਾ ਮੈਨੂੰ ਲੱਗਦਾ ਕੋਈ ਕੰਮ ਨਹੀਂ। ਤੇ ਸਰਪੰਚ ਦੇ ਸਗੋਂ ਕਾਰਨਾਮੇ ਦੇਖ ਲਿਆ ਪਿੰਡ 'ਚ, ਜੇ ਲੋਕਾਂ ਨੂੰ ਸਰਪੰਚ ਦਾ ਨਾਂ ਹੀ ਨਹੀਂ ਪਤਾ, ਕਿਉਂਕਿ ਸਰਪੰਚ ਦਾ ਨਾਂ ਤਾਂ ਪਤਾ ਹੋਵੇ ਜੇ ਪਿੰਡ ਦੇ ਵਿੱਚ ਵਿਚਰਦਾ ਹੋਵੇ। ਤੇ ਦੂਜੀ ਗੱਲ ਇਹ ਆ ਵੀ ਸਾਬਕਾ ਸਰਪੰਚ ਇੱਥੇ ਕੀ ਕੰਮ ਕਰਦੇ ਆ, ਮੌਜੂਦਾ ਸਰਪੰਚ ਦੀ ਜਗ੍ਹਾ ਸਾਬਕਾ ਸਰਪੰਚ ਕੰਮ ਕਿਉਂ ਕਰਦਾ ਆ? ਤੇ ਦੂਜੀ ਗੱਲ ਇਹ ਆ ਵੀ ਪਿੰਡਾਂ ਦੇ ਇਹ ਐਡੇ ਮਾੜੇ ਹਾਲਤ, ਕਿੰਨੀਆਂ ਗਰੰਟਾਂ ਪਿੰਡਾਂ ਦੇ ਵਿੱਚ ਆਈਆਂ ਨੇ, ਕਿੰਨੇ ਕੰਮ ਹੋਏ ਨੇ, ਤੇ ਇੱਥੇ ਇਹ ਹਾਲਾਤ ਇਸ ਪਿੰਡ ਦੀ ਗਲੀ ਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇੱਥੋਂ ਦੇ, ਤੇ ਆਹ ਲੋਕ ਸਾਰੇ ਪਿੰਡ ਦੇ ਖੜੇ ਨੇ।
ਉਹ ਮੁੰਡੇ ਘਰ ਛੱਡ ਕੇ ਗਏ ਆ।
ਅੱਛਾ।
ਉਹ ਮੁੰਡਾ ਇਸੇ ਵਜ੍ਹਾ ਨਾਲ।
ਇਸ ਵਜ੍ਹਾ ਤੇ ਚੱਲ ਗਏ ਉਹਨਾਂ ਨੇ ਬੁਲਾਈ ਆਇਆ ਸੀ ਉਹਨਾਂ ਦਾ ਮੁੰਡਾ ਬਾਹਰੋਂ।
ਆ ਜਾ ਰੂਬੀ, ਉੱਧਰ ਲੈ ਆ।
ਮੈਂ ਜਿਹੜੀ ਵੀਡੀਓ ਬਣਾ
ਇਹ ਵੀ ਬਣਾ ਲੈਂਦੇ।
ਉਹ ਬਾਈ ਹੁਣੀ ਨੇ ਜਿਹੜੇ ਇੱਥੋਂ ਘਰ ਛੱਡ ਕੇ ਚਲੇ ਗਏ ਨੇ। ਬਾਈ, ਕੀ ਕਾਰਨ ਸੀ ਘਰ ਛੱਡ ਕੇ ਜਾਣ ਦਾ?
ਭਾਜੀ, ਪਾਣੀ ਦਾ ਇੱਥੋਂ ਪ੍ਰੋਬਲਮ, ਬਿਮਾਰੀ ਦਾ ਘਰ ਆ ਆਪਣੇ।
ਅੱਛਾ।
ਬਾਹਰੋਂ ਗੈਸਟ ਆਣੇ ਸੀ, ਲੰਘਾਣੇ ਇੱਥੋਂ ਕਿੱਥੋਂ ਆ, ਬਹੁਤ ਜ਼ਿਆਦਾ ਪ੍ਰੋਬਲਮ ਆ ਗਈ। ਸਾਰਿਆਂ ਨੂੰ ਪੇਟ ਦੀ ਪ੍ਰੋਬਲਮ ਆ ਰਹੀ, ਡਾਇਰੀਆ ਦੀ ਪ੍ਰੋਬਲਮ ਆਣ ਡਈ ਪਾਣੀ ਤੋਂ।
ਅੱਛਾ।
ਸਾਰਾ ਪਾਣੀ ਥੱਲੇ ਜਾ ਰਿਹਾ ਆਪਣੇ, ਉਹੀ ਜਾ ਰਿਹਾ ਵਾਪਸ।
ਹਾਂਜੀ।
ਕੀ ਪ੍ਰੋਬਲਮ ਆ ਜੀ ਤੁਹਾਡੇ ਹੁਣ ਇੱਥੇ?
ਇੱਥੇ ਕੋਈ ਵੀ ਪ੍ਰੋਗਰਾਮ ਜਿਹੜਾ ਵਾ ਨਾ ਬਣਿਆ ਨਹੀਂਗਾ ਕੋਈ ਵੀ, ਨਾ ਛੱਪੜਿਆ, ਨਾ ਗਰਾਊਂਡ ਆ, ਤੇ ਨਾ ਕੋਈ ਪਾਣੀ ਦਾ ਨਿਕਾਸ ਕਿਸੇ ਪਾਸੇ ਵੀ ਹੈ ਨਹੀਂਗਾ।
ਅੱਛਾ।
ਹਾਂਜੀ।
ਤੇ ਸਰਪੰਚ ਨੂੰ ਕਦੀ ਅਜੇ ਤੱਕ ਤੁਸੀਂ ਕਿਹਾ ਵੀ ਇਹਨੂੰ ਬਣਾ ਕੇ ਦਿਓ?
ਹਾਂਜੀ, ਹਾਂਜੀ।
ਅੱਛਾ।
ਜਦੋਂ ਸਾਨੂੰ ਆ ਨਾ ਡੱਡੂਆਂ ਵਾਂਗੂ ਜਾਲ ਲਾ ਕੇ ਫੜ ਲੈਂਦਾ ਜਦੋਂ ਵੋਟਾਂ ਆਉਂਦੀਆਂ, ਜਦੋਂ ਵੋਟਾਂ ਨਿਕਲਦੀਆਂ ਫੇਰ ਵਿੱਚ ਸੁੱਟ ਦਿੰਦਾ ਆ। ਛੱਪੜ ਉਹੀ ਆ।
ਨਹੀਂ, ਜਦੋਂ ਤੁਹਾਨੂੰ ਇੱਕ ਵਾਰੀ ਪਤਾ ਲੱਗ ਗਿਆ ਵੀ ਛੱਪੜ ਸਰਪੰਚ ਜਿਹੜਾ ਤੁਹਾਨੂੰ ਡੱਡੂਆਂ ਵਾਂਗੂ ਫਸਾਉਂਦਾ, ਤੇ ਬਾਰ-ਬਾਰ ਫਸਦੇ ਕਿਉਂ?
ਭਰਿਆ ਰਹਿੰਦਾ। ਉਹ ਲਾਰਾ ਵੀ ਸਾਡੇ ਬੰਦੇ ਖਰੀਦ ਹੋ ਜਾਂਦੇ ਆ।
ਅੱਛਾ।
ਵਿਕ ਜਾਂਦੇ ਬੰਦੇ, ਬੰਦੇ
ਖਰੀਦ ਹੋ ਜਾਂਦੇ ਆ।
ਅੱਛਾ।
ਹਾਂਜੀ, ਉਹ ਵੱਡਾ ਬੰਦਾ ਆ।
1000 ਦੇ ਤਾਂ ਉਹਦੇ ਨੂੰ ਹੋ ਜਾਣਾ, ਜਿਹੜੇ 500 ਦੇ ਤਾਂ ਉਹਦੇ ਨੂੰ ਹੋ ਜਾਣਾ।
ਹਾਂਜੀ। ਹਰ ਇੱਕ ਇਨਸਾਨ ਦਾ ਉਹਨੂੰ ਪਤਾ, ਛੋਟੇ ਤੋਂ ਵੱਡੇ ਤੱਕ, ਮੱਛੀਆਂ ਵਾਂਗੂ।
ਇਹ ਕਿੰਨੇ ਚ ਵਿਕਣਾ?
ਹਾਂਜੀ, ਇਹ ਕਿੰਨੇ ਦਾ?
ਤੁਹਾਡੇ ਪਿੰਡ ਦਾ ਸਰਪੰਚ ਕੌਣ ਹੈ?
ਉਹਦਾ ਤੇ ਹਾਂਜੀ ਲੇਡੀਜ਼ ਆ।
ਲੇਡੀਜ਼ ਨੂੰ ਮਿਲੇ ਕਦੀ ਇੱਕ ਵਾਰੀ ਸਰਪੰਚ?
ਨਹੀਂ ਜੀ, ਉਹ ਦੇਖੀ ਨਹੀਂ, ਸਾਈਨ ਵੀ ਨਹੀਂ ਕੀਤੇ ਉਹਨੇ, ਮੁੰਡਿਆਂ ਤੋਂ ਕਰਾਉਂਦੀ ਆ।
ਸਾਡੇ ਪਿੰਡ ਆ ਕੇ ਇੱਥੇ ਦੇਖਿਆ ਵੀ ਨਹੀਂ ਵੀ।
ਆਹੋ।
ਕਦੀ ਕਦੀ ਗਲੀਆਂ 'ਚ ਤੁਹਾਡੀ ਸਾਰ ਲੈਣ ਆਈ ਬੀਬੀ?
ਨਹੀਂ।
ਹਾਂ।
ਤੇ ਸਰਪੰਚ ਕਰਦਾ ਕੌਣ ਆ ਫਿਰ ਇੱਥੇ?
ਦੇਖੀ ਵੀ ਨਹੀਂ। ਸਰਪੰਚ ਉਹ ਬਲਜੀਤ ਸਿੰਘ ਸਰਪੰਚ।
ਬਲਜੀਤ ਸਿੰਘ।
ਪੈਸੇ ਦੇ ਕੇ ਜਿਹੜਾ ਸਾਬਕਾ ਸਰਪੰਚ ਹੈ।
ਸਾਬਕਾ ਸਰਪੰਚ। ਅੱਛਾ, ਸਰਪੰਚ ਹੀ ਅਜੇ ਵੀ ਸਾਬਕਾ ਸਰਪੰਚ ਕਰ ਰਿਹਾ।
25 ਸਾਲ ਪਹਿਲਾਂ ਕੀਤੀ ਉਹਨੇ ਸਰਪੰਚ।
ਹਾਂਜੀ, 30 ਸਾਲਾਂ 'ਚ ਇੱਕ ਵਾਰੀ ਬਣਿਆ ਆ ਪਹਿਲਾਂ ਸਟਾਰਟਿੰਗ ਤੇ, ਮੁੜ ਕੇ ਸਾਡੇ ਐਸਆਈ ਬਣਦੇ ਰਹੇ ਆ ਛੋਟੇ।
ਪਰ ਫਿਰ ਤੁਸੀਂ ਉਹਨੂੰ ਵੀ ਕਦੀ ਹਾਲ ਸੁਣਾਇਆ ਵੀ ਆਹ ਸਾਡਾ ਹਾਲ ਆ ਭਾਈ?
ਤੈਨੂੰ ਦੱਸਿਆ ਜੀ, ਲਾਰੇ ਹੀ ਲਾਈ ਜਾਂਦਾ।
ਉਹ ਤਾਂ ਆਪ ਬੜਾ ਪੋਲੀਟੀਕਲ, ਤਕੜਾ ਪੋਲੀਟੀਕਲ ਬੰਦਾ ਆ।
ਇਸੇ ਕਰਕੇ ਜਿੱਤਦਾ ਹੈ। ਉਸ ਟਾਈਮ ਵੋਟਾਂ ਵਾਲਿਆਂ ਨੂੰ ਪੈਸੇ ਦੇ ਜਾਂਦਾ, ਵੋਟਰਾਂ ਨੂੰ ਸਾਰਿਆਂ ਨੂੰ।
ਤੇ ਜਿਹੜੇ ਵੋਟਰਾਂ ਨੂੰ ਪੈਸੇ ਦਿੰਦਾ, ਉਹੀ ਜੇ ਗਲੀਆਂ ਨਾਲੀਆਂ ਤੇ ਲਾਏ ਹੋਣ ਤਾਂ ਅੱਜ ਲੋਕ ਸੁਖੀ ਨਾ ਹੋਣ?
ਖਰੀਦ ਹੋ ਜਾਂਦਾ। ਹਾਂਜੀ।
ਉਹ ਭਾਜੀ, ਉਹ ਇਹ ਗੱਲ ਕਹਿੰਦਾ ਆ, ਉਹ ਕਹਿੰਦਾ ਤੁਹਾਨੂੰ ਮੈਂ ਪੈਸੇ ਦਿੱਤੇ ਆ, ਕੰਮ ਵੀ ਮੈਂ ਉਦਾਂ ਦਾ ਹੀ ਕਰਨਾ ਪਿੰਡ 'ਚ।
ਅੱਛਾ।
ਹਾਂ, ਇਹ ਗੱਲ ਕਹਿੰਦਾ ਉਹ।
ਸਾਰੇ ਵਿਕੇ ਹੋਏ।
ਤੁਹਾਡੀ ਕੀਮਤ ਪਾਈ ਆ ਬੰਦੇ ਨੇ ਵੋਟ ਦੀ।
ਕੀਮਤ। ਹਾਂਜੀ।
ਉਸ ਵੋਟ ਦੇ ਆਧਾਰ ਤੇ ਤੁਹਾਡਾ ਕੰਮ ਨਹੀਂ ਹੋ ਰਿਹਾ ਵੀ ਤੁਸੀਂ ਪੈਸੇ ਕਿਉਂ ਲੈਂਦੇ ਹੋ?
ਸਾਡੇ ਜੀ ਜੋ ਵੀ ਕੁਝ ਕਹਿ ਦਿੰਦੇ ਆ, ਸਾਡੇ ਕੋਈ ਵੀ ਚੀਜ਼ ਨਹੀਂ ਬਣੀ ਹੋਈ।
ਅੱਛਾ।
ਸਾਡੇ ਗਲੀਆਂ ਦਾ ਪਾਣੀ ਵੀ ਗੰਦਾ ਹੋ ਚੁੱਕਾ ਹੈ, ਟੋਲਟਾਂ ਦਾ, ਗਟਰਾਂ ਦਾ ਪਾਣੀ ਰਲਦਾ ਹੈ, ਸਾਰੀ ਜਨਤਾ ਬਿਮਾਰ ਹੋਈ ਹੈ ਇੱਧਰ।
ਜੀ।
ਤੇ ਕੋਈ ਵੀ ਸਾਡੇ ਇੱਥੇ ਕਿਸੇ ਵੀ ਸੰਯੋਗ ਨਾਲ ਕੋਈ ਮਸਲਾ ਹੱਲ ਹੋਇਆ ਹੈ।
ਇਹ ਪਿੰਡ ਚੂਹੇਕੀ ਆ?
ਹਾਂਜੀ, ਚੂਹੇਕੀ ਹੈ ਜੀ।
ਅੱਛਾ।
ਕਲੋਨੀਆਂ ਭਾਜੀ।
ਕਲੋਨੀਆਂ ਪੈ ਜਾਂਦੀਆਂ।
ਹਾਂਜੀ।
ਅੱਛਾ।
ਕੋਈ ਸਾਡੇ ਬਹਿਣ ਉੱਠਣ ਨੂੰ ਥਾਂ ਨਹੀਂ, ਕੋਈ ਫਿਰਨ ਤੁਰਨ ਨੂੰ ਨਹੀਂ, ਕੋਈ ਕਿਸੇ ਕੰਮ ਲਈ ਨਹੀਂ।
ਅੱਛਾ।
ਤੇ ਬਹੁਤ ਜ਼ਿਆਦਾ ਖੱਜਲ ਖਰਾਬੀ ਗਲੀਆਂ ਦੇ ਵਿੱਚ ਹੋਈ ਹੈ, ਤੁਸੀਂ ਖੁਦ ਵੀ ਦੇਖ ਸਕਦੇ ਆ।
ਬੀਬੀ, ਗੱਲ ਆ ਜਾਂਦੀ ਆ ਵੀ ਜਦੋਂ ਪਿੰਡ ਦੇ ਵਿੱਚ ਇੱਕ ਲੇਡੀ ਦੀ ਸਰਪੰਚ ਆ।
ਹਾਂਜੀ।
ਤੇ ਲੇਡੀ ਸਰਪੰਚ ਹੁੰਦੇ ਹੋਏ ਵੀ ਇੰਨੀਆਂ ਲੇਡੀਜ਼ ਦੁਖੀ ਹੋਣ ਪਿੰਡ ਦੀਆਂ।
ਹਾਂਜੀ।
ਤਾਂ ਗੱਲ ਥੋੜੀ ਜਿਹੀ ਸਮਝੋਂ ਬਾਹਰ ਜੀ ਆ ਕਿ ਚੱਕਰ ਕੀ ਆ ਇਹ?
ਉਹ ਪਤਾ ਨਹੀਂ ਹੁਣ ਕੀ ਚੱਕਰ, ਇਹ ਤਾਂ ਹੁਣ ਸਰਪੰਚ ਨੂੰ ਪਤਾ ਹੋਊ, ਅਸੀਂ ਤਾਂ ਵੋਟਾਂ ਪਾਉਣੀਆਂ ਹੀ ਪਾਤੀਆਂ।
ਅੱਛਾ।
ਇਹ ਤਾਂ ਹੁਣ ਉਹਨੂੰ ਪਤਾ ਵੀ ਕਿਉਂ ਨਹੀਂ ਬਣਾਇਆ।
ਤੇ ਹੁਣ ਸਰਪੰਚ ਨੂੰ ਪੁੱਛਿਆ ਨਹੀਂ ਤੁਸੀਂ ਵੀ ਤੁਹਾਨੂੰ ਵੋਟਾਂ ਪਾਈਆਂ ਹੁਣੇ ਤਾਂ ਸਾਡੀ ਵੀ ਸਾਰ ਲੈ?
ਅਸੀਂ ਜੀ ਪੁੱਛਿਆ ਨਹੀਂ ਆ, ਸਾਡਾ ਜਿਹੜਾ ਫਰਜ਼ ਸੀ ਅਸੀਂ ਨਿਭਾਤਾ, ਹੁਣ ਉਹਨਾਂ ਦਾ ਜਿਹੜਾ ਫਰਜ਼ ਆ ਉਹ ਤੁਸੀਂ ਖੁਦ ਦੇ ਸਕਦੇ ਆ।
ਤੇ ਸਰਪੰਚਣੀ ਕੌਣ ਆ ਤੁਹਾਡੇ ਇੱਥੇ?
ਸਰਪੰਚ ਨੇ ਜੀ ਉੱਥੇ।
ਸਰਪੰਚ ਨੇ ਕਿਹਨੇ ਕਿਹਨੇ ਦੇਖੀ ਆ, ਦੱਸੋ ਤੁਹਾਡੇ ਸਾਰਿਆਂ ਚੋਂ?
ਸਾਰਿਆਂ ਨੇ ਦੇਖੀ ਆ ਜੀ, ਇੱਥੇ ਗਏ।
ਤੁਸੀਂ ਦੇਖੀ ਆ? ਅੱਛਾ, ਲਗਭਗ ਕਿੰਨੇ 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 ਬੰਦਿਆਂ ਨੇ ਦੇਖੀ? ਹੱਥ ਖੜੇ ਕਰੋ ਮਾੜਾ ਜਿਹਾ। ਸਰਪੰਚਣੀ ਸਾਰਿਆਂ ਨੇ ਸਰਪੰਚਣੀ ਦੇਖੀ ਆ, ਪਰ ਗਲੀਆਂ 'ਚ ਕੰਮ ਕਰਦੀ ਕਿਹਨੇ ਕਿਹਨੇ ਦੇਖੀ ਆ?
ਕਿਸੇ ਨੇ ਨਹੀਂ ਦੇਖੀ ਜੀ।
ਅੱਛਾ।
ਅਸੀਂ ਤਾਂ ਘਰ ਵੀ ਨਹੀਂ ਕੰਮ ਕਰਦੀ ਦੇਖੀ।
ਉਹ ਤਾਂ ਦੇਖੀ ਆ, ਪਰ ਕੰਮ ਕਰਦੀ ਨਹੀਂ ਦੇਖੀ।
ਆਹ ਲਓ ਫੜੋ, ਤੁਸੀਂ ਗੱਲ ਕਰੋ ਮਾੜੀ ਜੀ ਗੱਲ।
ਪਤਾ ਸਰ ਕੀ ਗੱਲ ਆ, ਇੱਥੇ ਗਲੀਆਂ ਦੇ ਵਿੱਚ ਪਾਣੀ ਖੜਾ ਹੋ ਜਾਂਦਾ, ਬੱਚਿਆਂ ਨੂੰ ਮੱਛਰ ਦੇ ਨਾਲ ਬਿਮਾਰੀ ਲੱਗਦੀ ਆ, ਤੇ ਜਦੋਂ ਨਾਲੀਆਂ ਕੱਢੀ ਦਾ ਤੇ ਇੱਕ ਦੂਜੇ ਨਾਲ ਫਸਾਦ ਹੁੰਦਾ ਆ। ਛੋਟੇ ਛੋਟੇ ਪੈਪ ਪਏ ਆ ਤੇ ਤੀਜੇ ਦਿਨ ਬਲੌਕ ਹੋ ਜਾਂਦੇ ਆ।
ਅੱਛਾ।
ਹਾਂਜੀ।
ਤੇ ਕਦੀ ਫਿਰ ਕੋਈ ਸਾਰ ਲੈਣ ਆਇਆ ਨਹੀਂ ਤੁਹਾਡੀ ਪੰਚਾਇਤ ਵਿੱਚੋਂ?
ਕੋਈ ਨਹੀਂ ਆਉਂਦਾ, ਅਸੀਂ ਆਪ ਹੀ ਕਰੀਦਾ। ਸਾਡੇ ਬਾਥਰੂਮ ਵਿੱਚ ਦੀ ਪਾਣੀ ਕਮਰਿਆਂ ਦੇ ਵਿੱਚ ਵੜ ਜਾਂਦਾ, ਤੁਸੀਂ ਦੇਖ ਸਕਦੇ ਆ ਜਾ ਕੇ, ਇੰਨੇ ਬੁਰੇ ਹਾਲਾਤ ਹੋ ਜਾਂਦੇ ਆ। ਹੁਣ ਕੱਲ ਪਰਸੋਂ ਹੀ ਕੱਢਦੇ ਹਟੇ ਆ, ਤਾਂ ਹੀ ਸਾਫ਼ ਆ ਗਲੀਆਂ।
ਅੱਛਾ।
ਹਾਂਜੀ।
ਉਧਰਲੀ ਗਲੀ ਤਾਂ
ਘਰਾਂ ਚੋਂ ਪੈਸੇ ਇਕੱਠੇ ਕਰਕੇ ਜੂਗਾ ਕਰਾਉਨੇ ਆ। ਬਾਕੀ ਆ ਜੀ ਜਿਹੜੀ ਮੋਟਰ ਲੱਗੀ ਆ, ਇਹਨੂੰ ਪੈਪ ਵੀ ਪੈਣੇ ਚਾਹੀਦੇ, ਫੇਰ ਹੀ ਘਰੋਂ ਘਰੀ ਪਾਣੀ ਜਾਊ।
ਘਰੋਂ ਘਰੀ ਪਾਣੀ ਜਾਊਗਾ।
ਜੇ ਉਹਦਾ ਪਾਣੀ ਖਰਾਬ ਹੋ ਗਿਆ 20 ਦਾ, ਅਗਲਾ ਪਾਣੀ ਖਰਾਬ ਆ ਤੇ ਇਹ ਪਾਣੀ ਆਪਾਂ ਵਰਤ ਸਕਦੇ ਆ। ਤੇ ਜੇ ਇਹਨੂੰ ਪੈਪ ਹੀ ਨਾ ਪਿਆ, ਕੋਈ ਇੰਤਜ਼ਾਮ ਹੀ ਨਾ ਹੋਇਆ, ਤਾਂ ਫੇਰ ਖੜੀ ਮੋਟਰ ਦਾ ਤਾਂ ਇਦਾਂ ਕੋਈ ਫਾਇਦਾ ਨਹੀਂ ਜੀ।
ਨਾ ਕੋਈ ਸਾਡੇ ਰਾਸ਼ਨ ਕਾਰਡ ਆ, ਜੇ ਅਸੀਂ ਬਣਨੇ ਦਿੰਦੇ ਆ ਤਾਂ ਉਹ ਬਣਦੇ ਨਹੀਂ ਹੈਗੇ, ਉਹ ਰੱਦੀ ਵਾਂਗੂ ਸੱਟ ਦਿੰਦੇ ਆ ਫਾਰਮਲ ਜਾ ਕੇ। ਕੋਈ ਰਾਸ਼ਨ ਕਾਰਡ ਨਹੀਂ ਬਣਦਾ ਹੈਗਾ, ਕੋਈ ਸਹੂਲਤ ਨਹੀਂ ਹੈਗੀ। ਦੋ ਤਿੰਨ ਵਾਰੀ ਅਸੀਂ ਰਾਸ਼ਨ ਕਾਰਡ ਦੇ ਪੇਪਰ ਅਪਲਾਈ ਕੀਤੇ ਆ, ਸਾਡਾ ਰਾਸ਼ਨ ਕਾਰਡ ਵੀ ਨਹੀਂ ਆਇਆ ਹੈਗਾ।
ਅੱਛਾ।
ਹਾਂਜੀ।
ਤੇ ਸਰਪੰਚਣੀ ਤਾਂ ਕਦੇ ਕਿਸੇ ਨੇ ਗੱਲ ਵੀ ਨਹੀਂ ਕੀਤੀ ਵੀ ਆ ਵੀ
ਗੱਲ ਕੀਤੀ, ਉਹ ਕਹਿੰਦੇ ਵੋਟਾਂ ਤੇ ਬਣੂਗਾ। ਜਦੋਂ ਵੋਟਾਂ ਤੇ ਜਾਈਦਾ ਆ ਤਾਂ ਫਿਰ ਫਾਰਮ ਲੈ ਕੇ ਰੱਖ ਲੈਂਦੇ, ਫਿਰ ਨਹੀਂ ਬਣਦੀ।
ਅੱਛਾ, ਵੀ ਵੋਟਾਂ ਤੇ ਬਣੂ, ਹੁਣ ਵੋਟਾਂ ਆ ਗਈਆਂ।
ਹੁਣ ਦੇਖਾਂਗੇ ਫਿਰ ਦੁਬਾਰਾ ਜਾ ਕੇ, ਜੇ ਬਣ ਜਾਊਗਾ ਤਾਂ, ਨਹੀਂ ਤਾਂ ਪਿੰਡ ਦੇ ਵਿੱਚ ਤਾਂ ਹੈ ਹੀ ਨਹੀਂ, ਨਾਮ ਹੀ ਹੈ ਨਹੀਂ। ਜਿਨ੍ਹਾਂ ਦਾ ਰਾਸ਼ਨ ਕਾਰਡ ਹੈ ਨਹੀਂ, ਉਹਨਾਂ ਦਾ ਨਾਮ ਵੀ ਕੀ ਹੋਣਾ ਪਿੰਡ ਦੇ ਵਿੱਚ, ਹਨਾ?
ਮਤਲਬ ਵੀ ਕਹਿ ਲਈਏ ਵੀ ਸਰਪੰਚਣੀ ਦੀ ਤੁਹਾਡੀ ਦੀ ਜਿਹੜੀ ਕਾਰਗੁਜ਼ਾਰੀ ਆ, ਜ਼ੀਰੋ ਹੈ ਇੱਥੇ।
ਹਾਂਜੀ।
ਬਿਲਕੁਲ ਜ਼ੀਰੋ ਕਹਿ ਸਕਦੇ ਆ, ਕਿਉਂਕਿ ਚਲੋ ਇੱਕ ਆ ਮਹੱਲਾ ਪੂਰਾ ਕਿੱਡਾ ਵੱਡਾ ਮਹੱਲਾ ਤੁਹਾਡਾ ਨਾ, ਕਿੰਨੇ ਲੋਕ ਤੁਸੀਂ ਰਹਿੰਦੇ ਹੋ, ਪਰ ਇਹਦੇ ਵਿੱਚ ਇੱਕ ਵੀ ਜਗ੍ਹਾ ਤੇ ਕੰਮ ਨਹੀਂ ਕੀਤਾ।
ਆ ਤੁਸੀਂ ਦੇਖ ਹੀ ਸਕਦੇ ਆ ਸਰ ਹਾਲਾਤ, ਕਈ ਵੇਲੇ ਸੜਕਾਂ ਤੇ ਉਦਾਂ ਹੀ ਪਾਣੀ ਹੁੰਦਾ, ਬਲੌਕ ਹੋ ਜਾਂਦੇ ਆ ਪੈਪ ਤਾਂ।
ਭਾਜੀ, ਹੁਣ ਜੇ ਉਦੋਂ ਕਰਾਏ, ਅਸੀਂ ਆਪ ਕਰਾਏ।
ਕੋਲੋਂ ਪੈਸੇ ਦੇ ਕੇ ਕਰਵਾਈ ਦੇ ਆ, ਫਿਰ ਉਹ ਉਹਨੇ ਕੁ ਦਿਨ ਨਿਕਲਦੇ, ਫਿਰ ਦੂਜੇ ਤੀਜੇ ਦਿਨ ਬੰਦ ਹੋ ਜਾਂਦੇ ਆ।